ਜਿਵੇਂ ਤੁਸੀਂ ਇੱਥੇ ਕਿਹਾ, ਆਮ ਬੰਦੇ ਦੇ ਜੇ ਬੰਦਾ ਮਾਰੇ ਕੋਈ, ਜਬਾੜਾ ਟੁੱਟ ਜੂ।
ਜੋ ਕਹਿੰਦੇ ਨਹੀਂ ਹੁੰਦੇ ਆਪਣੇ ਪੰਜਾਬੀ 'ਚ ਇੱਕ ਕਹਾਵਤ ਹੈ, ਕਹਿੰਦੇ ਥੱਪੜ ਮਾਰ ਕੇ ਗਸੀ ਪਾ ਦੂੰ। ਸੱਚ ਹੈ ਜੀ, ਉਹ ਪਾ ਦਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਪੱਕੇ ਹੈ ਜੀ ਇਸ ਗੱਲ ਨੂੰ। ਅਸੀਂ ਲੜਾਈ ਤੋਂ ਬਹੁਤ ਦੂਰ ਰਹਿ ਕੇ ਚੱਲਦੇ ਹਾਂ, ਲੜਨ ਤੋਂ ਬਹੁਤ ਡਰਦੇ ਹਾਂ। ਇਸੇ ਗੱਲੋਂ ਕਿ ਸਾਡੇ ਥੱਪੜਾਂ ਦੇ ਵਿੱਚ ਕੁਛ ਹੋਰ ਕਹਿੰਦੇ ਨਾ ਵੀ ਸੱਤ ਥੱਪੜ ਮਾਰ ਦਿਓ 751 ਹੀ ਹੋਊਗੀ, ਪਰ ਸਾਡੇ ਥੱਪੜ ਨੇ ਤਾਂ 307 ਲਵਾਉਣੀ ਹੈ। 2.5 ਕਿਲੋ ਦਾ ਨਹੀਂ ਹੈਗਾ ਇਹ, 250 ਪਾਉਂਡ ਦਾ ਹੈ।
250 ਪਾਉਂਡ ਦਾ ਇਹ।
ਵੀ 104 ਕਿਲੋ ਦਾ ਮੈਂ ਖੁਦ ਹਾਂ, ਉਨੀ ਪਾਵਰ ਨਾਲ ਵੱਜਦਾ ਫਿਰ।
ਸਕੂਲ ਦੇ ਵਿੱਚ ਵੀ ਆ ਗਏ ਇੱਥੇ, ਮਤਲਬ
ਹਾਂਜੀ, ਇਹ ਮੇਰਾ ਇਹ ਕਹਿੰਦੇ ਹੈਲਥ ਦੇ ਨਾਲ ਵੈਲਥ ਜ਼ਰੂਰੀ ਹੈ।
ਡਿਊਟੀ ਤੇ ਵੀ ਆ ਗਏ ਨਾਲ ਦੀ ਨਾਲ।
ਹਾਂਜੀ, ਹੈਲਥ ਨਾਲ ਵੈਲਥ ਜ਼ਰੂਰੀ ਹੈ, ਪੈਸਾ ਵੀ ਜ਼ਰੂਰੀ ਹੈ ਕਮਾ। ਚਲੋ ਪੈਸਾ ਤਾਂ ਮੈਨੂੰ ਉੱਥੇ ਸੋਚ ਤੋਂ ਵੀ ਪਰੇ ਮਿਲ ਗਿਆ।
ਹੂੰ।
ਚਾਹਾਂ ਤਾਂ ਮੈਂ, ਮੇਰਾ 5 ਫਾਈਟਾਂ ਦਾ ਕੰਟਰੈਕਟ ਹੈ, ਚਾਹਾਂ ਤਾਂ ਮੈਂ ਅੱਜ ਜੋਬ ਛੱਡ ਕੇ ਵਧੀਆ ਤਰੀਕੇ ਨਾਲ ਆਪਣੀ ਲਾਈਫ ਕੱਟ ਸਕਦਾ, ਬਟ ਉਹਦੇ ਨਾਲ ਮੈਂ ਇੱਕ ਕੰਫਰਟ ਜ਼ੋਨ ਦੇ ਵਿੱਚ ਚਲੇ ਜਾਊਂਗਾ। ਜੇ ਤੁਸੀਂ ਕੰਫਰਟ ਜ਼ੋਨ 'ਚ ਚਲੇ ਗਏ ਤਾਂ ਤੁਸੀਂ ਜ਼ੀਰੋ ਹੋ ਜਾਂਦੇ ਹੋ। ਜੇ ਤੁਸੀਂ, ਕਿਉਂਕਿ ਆਪਾਂ ਘਰੇ ਵੀ ਦੇਖ ਲਓ, ਜਿੱਦਣ ਕਿਤੇ ਛੁੱਟੀ ਹੁੰਦੀ ਹੈ ਬੰਦਾ ਕਹਿੰਦਾ ਉਹ ਅੱਜ ਨਹੀਂ ਸੱਜਣੇ ਨਹਾਉਣਾ, ਅੱਜ ਤਾਂ ਛੁੱਟੀ ਹੋਊਗਾ, ਪਏ ਰਹਿੰਦੇ ਆ, ਉਹ ਦਿਨ ਉਹੋ ਜਿਹਾ ਹੀ ਲੰਘ ਜਾਂਦਾ। ਬਟ ਜਦੋਂ ਤੁਸੀਂ ਆਪਣੇ ਆਪ ਨੂੰ ਕਿਸੇ ਟਾਰਗੇਟ 'ਤੇ ਰੱਖ ਕੇ ਚੱਲਦੇ ਹੋ ਤਾਂ ਸਭ ਕੁਝ ਤੁਹਾਡੇ ਲਈ ਪੋਸੀਬਲ ਹੈ।